ਤਾਂ ਕਹਿੰਦਾ ਪਾਪਾ ਮੈਂ ਨੌਕਰੀ ਨਹੀਂ ਕਰ ਸਕਦਾ, ਤੁਸੀਂ ਨਹੀਂ ਕੰਮ ਕਰੋਗੇ ਤਾਂ ਮੈਂ ਸ਼ੁਰੂ ਕਰ ਦੂੰਗਾ ਫਿਰ। कोशिशें कामयाब होती हैं, वादे अक्सर टूट जाते हैं, ਲੇਕਿਨ ਬੱਚਾ ਸਾਡਾ ਕੋਸ਼ਿਸ਼ 'ਚ ਲੱਗਾ। ਕਿਸੇ ਕੋਲ ਇੰਨਾ ਪੈਸਾ ਪਿਆ ਹੋਵੇ ਤੇ ਉਹ ਖਾਣ ਦੀ ਇਜਾਜ਼ਤ ਨਹੀਂ ਹੈਗੀ। ਮੈਂ ਜਦੋਂ ਮੇਰੀ ਮਿਸਿਸ ਵੀ ਰਸੋਈ 'ਚ ਜਾਂਦੀ, ਮੈਂ ਕਹਿੰਦਾ ਤੁਸੀਂ ਚੱਲ ਜਾਓ, ਮੈਂ ਆਪੇ ਹੀ ਬਣਾਊਂਗਾ। ਜਿੱਦਾਂ ਦਾ ਟੇਸਟ ਚਾਹੀਦਾ ਜਾਂ ਉਹ ਅਸੀਂ ਉਹਨਾਂ ਨੂੰ ਕਹੀਦਾ ਲਓ ਜੀ। ਇਹ ਤੁਸੀਂ ਕਹਿ ਸਕਦੇ ਕੌਨਫੀਡੈਂਸ, ਮੈਨੂੰ ਆਪਣੇ 'ਚ ਕੌਨਫੀਡੈਂਸ ਹੈ, ਮਾਣ ਆ ਵੀ ਮਹਾਰਾਜ ਨੇ ਇੰਨੀ ਇੰਨੀ ਕਿਰਪਾ ਦਿੱਤੀ ਹੋਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। babushahi ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਾਜੂ ਗੁਪਤਾ। ਤੋਂ ਅੱਜ ਅਸੀਂ ਤੁਹਾਨੂੰ ਅਜਿਹੇ ਫਾਦਰ ਦੇ ਨਾਲ ਮਿਲਾਵਾਂਗੇ ਜਿਸ ਨੇ ਆਪਣੇ ਬੱਚੇ ਨੂੰ ਪੜ੍ਹਾਉਣ ਦੇ ਲਈ ਜਿਸ ਉਮਰ ਦੇ ਵਿੱਚ ਆਰਾਮ ਕਰਨਾ ਸੀਗਾ, ਉਸ ਉਮਰ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਹੈ। ਅੱਜ ਤੁਹਾਨੂੰ ਉਸ ਪਰਿਵਾਰ ਦੇ ਨਾਲ ਮਿਲਾਉਣ ਜਾਵਾਂਗੇ ਜੋ ਕਿ ਅ, ਆਪਣੇ ਬੱਚੇ ਨੂੰ ਪੜ੍ਹਾਉਣ ਦੇ ਲਈ ਹੱਡ ਤੋੜ ਮਿਹਨਤ ਕਰ ਰਿਹਾ ਹੈ। ਤੁਸੀਂ ਨੌ ਸੱਸ ਦੀ ਜੋੜੀ ਬਹੁਤ ਦੇਖੀ ਹੋਵੇਗੀ, ਪਰ ਅੱਜ ਤੁਹਾਨੂੰ ਪਿਓ ਪੁੱਤ ਦੀ ਜੋੜੀ ਦਿਖਾਵਾਂਗੇ ਅਸੀਂ। ਅ, ਸਰਦਾਰ ਜੀ ਸਾਡੇ ਨਾਲ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਸਰ, ਪਹਿਲਾਂ ਤਾਂ ਤੁਹਾਨੂੰ ਮੈਂ ਵਧਾਈਆਂ ਦਊਂਗਾ ਕਿ ਤੁਸੀਂ ਇੰਨੀ ਜਿਹੜੀ ਹੈਗੀ ਹੈ ਮਿਹਨਤ ਕਰ ਰਹੇ ਹੋ, ਇਸ ਉਮਰ ਦੇ ਵਿੱਚ ਵੀ ਮਿਹਨਤ ਕਰ ਰਹੇ ਹੋ ਆਪਣੇ ਬੱਚੇ ਨੂੰ ਪੜ੍ਹਾਉਣ ਦੇ ਲਈ। ਬੜਾ ਘੱਟ ਦੇਖਿਆ ਹੈ ਮੈਂ।
ਹਰੇਕ ਮਾਂ ਪਿਓ ਨੂੰ ਚਾਹੀਦਾ ਕਿ ਬੱਚੇ ਲਈ ਕੁਛ ਨਾ ਕੁਛ ਕਰਨ, ਔਰ ਮੈਂ ਕਰ ਰਿਹਾ ਆਪਣੇ ਬੱਚੇ ਲਈ, ਕਰਨਾ ਵੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਜੰਮਿਆ, ਉਹਨਾਂ ਨੂੰ ਉਹਨਾਂ ਵਾਸਤੇ ਕਰਨਾ ਵੀ ਸਾਡਾ ਫਰਜ਼ ਬਣਦਾ। ਬਿਲਕੁਲ।
ਅੱਛਾ, ਮੈਂ ਇਹ ਅ, ਪਹਿਲਾਂ ਤਾਂ ਦੱਸਿਓ, ਖਾਣਾ ਬਣਾਉਣ ਦਾ ਚਾਅ ਸ਼ੁਰੂਆਤ ਤੋਂ ਹੀ ਸੀਗਾ ਜਾਂ ਫਿਰ ਬੱਚੇ ਨੂੰ ਪੜ੍ਹਾਉਣ ਦੇ ਲਈ ਜਿੱਦ ਆਈ ਫਿਰ ਤੁਸੀਂ ਸਿੱਖਿਆ?
ਨਹੀਂ ਜੀ, ਨਹੀਂ ਨਹੀਂ, ਇਹ ਚੀ ਇਹ ਚੀਜ਼ ਦਾ ਮੈਂ ਵੈਸੇ ਹੀ ਸ਼ੌਕ ਰੱਖਦਾ। ਮੈਂ ਜਦੋਂ ਮੇਰੀ ਮਿਸਿਸ ਵੀ ਰਸੋਈ 'ਚ ਜਾਂਦੀ, ਮੈਂ ਕਹਿੰਦਾ ਤੁਸੀਂ ਚੱਲ ਜਾਓ, ਮੈਂ ਆਪੇ ਹੀ ਬਣਾਊਂਗਾ ਸਬਜ਼ੀ ਵਗੈਰਾ, ਤੜਕਾ ਵਗੈਰਾ ਮੈਂ ਆਪੇ ਹੀ ਲਾਊਂਗਾ।
ਹੂੰ ਹੂੰ ਹੂੰ
ਉਹ ਇੱਦਾਂ ਕਰਦੇ ਕਰਦੇ ਫਿਰ ਇੱਕ ਇੱਕ ਮਾਹੌਲ ਜਿਹਾ ਬਣ ਗਿਆ, ਫਿਰ ਇੱਕ ਇੱਕ ਅੱਗੇ ਆ ਕੇ ਜ਼ਰੂਰਤ ਵੀ ਬਣ ਗਈ ਸਾਡੀ ਵੀ ਹੁਣ ਕੰਮ ਕਰਨਾ ਪੈਣਾ।
ਹੂੰ
ਇਸ ਕਰਕੇ ਸ਼ੌਕ ਨੂੰ ਫਿਰ ਪ੍ਰੋਫੈਸ਼ਨ 'ਚ ਕਨਵਰਟ ਕੀਤਾ ਜੀ। ਬਿਲਕੁਲ।
ਅੱਛਾ, ਕਿਵੇਂ ਇਸ ਛੋਟੇ ਜਿਹੇ ਸਟਾਲ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਕਿਵੇਂ ਤੁਹਾਨੂੰ ਲੱਗਦਾ ਹੈ ਕਿ ਹੁਣ ਆਪਣਾ ਕੰਮ ਸ਼ੁਰੂ ਕਰਨਾ ਚਾਹੀਦਾ ਹੈ, ਬੱਚੇ ਨੂੰ ਨਾਲ ਲੈ ਕੇ ਛੋਟਾ ਜਿਹਾ ਇੱਕ ਸਟਾਲ ਖੋਲ੍ਹਣਾ ਚਾਹੀਦਾ ਹੈ?
ਬਿਲਕੁਲ, ਮੈਂ ਤਾਂ ਇਹ ਸਾਰਿਆਂ ਨੂੰ ਕਹੂੰਗਾ ਕੋਈ ਨਾ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ। ਕਿਸੇ ਨੂੰ ਵਿਹਲੇ ਰਹਿਣ ਰਹਿਣਾ ਵੀ ਨਹੀਂ ਹੈ। ਜੇ ਰਹੋ ਵਿਹਲੇ ਰਹੋਗੇ ਤਾਂ ਆਪਣਾ ਘਰ ਖਰਾਬ ਹੋਊਗਾ। ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਵਿਹਲਾ ਕੋਈ ਨਾ ਰਹੇ, ਵਰਕ ਕਰੇ, ਹਾਰਡ ਜੋੜ ਜੀ ਜਾਨ ਜੀ ਤੋੜ ਮਿਹਨਤ ਕਰੇ, ਤਾਂ ਜੋ ਘਰ ਵਿੱਚ ਤਰੱਕੀ ਆ ਸਕੇ।
ਮੇਰਾ ਕੁਐਸਚਨ ਹੈ ਕਿ ਕਦੋਂ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਇਹ ਛੋਟਾ ਜਿਹਾ ਸਟਾਲ ਸ਼ੁਰੂ ਕੀਤਾ ਜਾਵੇ? ਇਹ ਸਟਾਲ ਕਰਨ ਦਾ ਮਨ ਦੇ ਵਿੱਚ ਖਿਆਲ ਕਿਵੇਂ ਆਇਆ?
ਬਿਲਕੁਲ ਜੀ, ਮੈਂ ਆਪਣੇ ਬੇਟੇ ਤੋਂ ਬਹੁਤ ਖੁਸ਼ ਹਾਂ, ਜਿਹਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਵੀ ਤੁਸੀਂ ਇਹ ਕਾਰਟ ਲਗਾਓ, ਮੈਂ ਕਿਸੇ ਕੋਲ ਨੌਕਰੀ ਨਹੀਂ ਕਰ ਸਕਦਾ।
ਹੂੰ
ਉਹ ਕਿਸੇ ਦੇ ਕਿਸੇ ਕੋਲ ਕਰਿਆਨੇ ਦੀ ਦੁਕਾਨ 'ਤੇ ਜੋਬ ਕਰਦਾ ਸੀਗਾ।
ਹੂੰ
ਕੋਈ ਗੱਲਬਾਤ ਕਰਕੇ ਝੜਕ ਹੋ ਗਈ ਤਾਂ ਕਹਿੰਦਾ, ਪਾਪਾ, ਮੈਂ ਨੌਕਰੀ ਨਹੀਂ ਕਰ ਸਕਦਾ, ਤੁਸੀਂ ਨਹੀਂ ਕੰਮ ਕਰੋਗੇ ਤਾਂ ਮੈਂ ਸ਼ੁਰੂ ਕਰ ਦੂੰਗਾ, ਫਿਰ ਮੈਂ ਕੋਈ ਨਾ ਕੋਈ ਇੱਦਾਂ ਦਾ ਸਟਾਲ ਲਾਊਂਗਾ।
ਹੂੰ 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 ਹੂੰ
ਫਿਰ ਹਾ ਹਾਰ ਕੇ ਬੱਚੇ ਦੇ ਕਹਿਣ 'ਤੇ ਸਾਨੂੰ ਇਹ ਸਟੈਪ ਲੈਣਾ ਪਿਆ।
ਹੂੰ
ਫਿਰ ਅਸੀਂ ਇਹ ਸਟੈਪ ਲਿਆ ਵੀ ਇਹੀ ਨਿਰਣੇ ਕੀਤਾ ਕਿ ਅਸੀਂ ਘਰੋਂ ਖਾਣਾ ਬਣਾ ਕੇ ਲੈ ਕੇ ਜਾਵਾਂਗੇ ਅਤੇ ਸੇਲ ਕਰਾਂਗੇ।
ਹੂੰ ਹੂੰ ਹੂੰ।
ਬਿਲਕੁਲ।
ਤੇ ਹੁਣ ਤੁਸੀਂ ਸੇਲ ਕਰ ਰਹੇ ਹੋ, ਕੀ ਕੁਝ ਪਹਿਲਾਂ ਤਾਂ ਦੱਸ ਦਿਓ ਤੁਸੀਂ ਲੋਕਾਂ ਨੂੰ ਖਵਾਉਂਦੇ ਪਏ ਹੋ?
ਸਾਡੇ ਕੋਲ ਬਹੁਤ ਕੁਝ ਹੁੰਦਾ, ਘੱਟੋ ਘੱਟ ਸਾਡੇ ਕੋਲ ਚਾਰ ਸਬਜ਼ੀਆਂ ਹੁੰਦੀਆਂ ਨੇ, ਜਿਹਦੇ ਵਿੱਚ ਰਾਜਮਾਂਹ, ਕੜ੍ਹੀ ਅਤੇ ਚਾਵਲ ਸਾਡੇ ਕੋਲ ਪੱਕੇ ਤੌਰ 'ਤੇ ਹੁੰਦੇ ਹੀ ਹੁੰਦੇ ਆ।
ਹੂੰ
ਬਾਕੀ ਦੋ ਸਬਜ਼ੀਆਂ ਸਾਡੀਆਂ ਚੇਂਜ ਰਹਿੰਦੀਆਂ, ਇੱਕ ਸੁੱਕੀ ਸਬਜ਼ੀ ਹੁੰਦੀ ਹੈ ਅਤੇ ਇੱਕ ਕੋਈ ਦਾਲ ਹੋ ਗਈ ਜਾਂ ਆਲੂ ਮਟਰ ਹੋ ਗਏ ਜਾਂ ਪਾਲਕ ਪਨੀਰ ਹੋ ਗਈ, ਜਾਂ ਕਦੀ ਸੁੱਕੀ ਸਬਜ਼ੀ 'ਚ ਅਸੀਂ ਨਿਊ ਕੀਮਾ ਨਿਊਟਰੀ ਵੀ ਬਣਾਉਂਦੇ ਹਾਂ। ਬਿਲਕੁਲ ਜੀ, ਨਾਲ ਨਾਲ ਚੇਂਜ ਹੁੰਦਾ ਰਹਿੰਦਾ, ਕਦੀ ਬੈਂਗਣ ਭੜਥਾ ਚੱਲਦਾ ਰਹਿੰਦਾ, ਕੋਈ ਨਾ ਕੋਈ ਚੇਂਜ ਕਰਦੇ ਰਹਿੰਦੇ ਆ।
ਮਤਲਬ ਰੋਜ਼ ਦਾ ਕੁਛ ਨਾ ਕੁਛ ਚੇਂਜ ਚੱਲਦਾ ਹੀ ਹੈ, ਦੋ ਤਿੰਨ ਆਈਟਮਾਂ ਰੈਗੂਲਰ ਨੇ, ਬਾਕੀ ਰੋਜ਼ ਚੇਂਜ ਹੁੰਦਾ। ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੇਟੇ ਨੂੰ ਪੜ੍ਹਾਉਣ ਦੇ ਲਈ ਇਹ ਤੁਸੀਂ ਸਟਾਲ ਸ਼ੁਰੂ ਕੀਤਾ, ਤੁਸੀਂ ਦੱਸ ਰਹੇ ਹੋ, ਤੇ ਬੇਟਾ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ ਹੈ, ਕੀ ਕਰਨਾ ਕੀ ਚਾਹੁੰਦਾ ਹੈ ਉਹ ਇਨ ਫਿਊਚਰ, ਤੇ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ ਆਪਣੇ ਬੇਟੇ ਨੂੰ?
ਹੁੰਦਾ ਰਹਿੰਦਾ। ਮੈਂ ਆਪਣੇ ਬੇਟੇ ਨਾਲ ਹੀ ਜਾਵਾਂਗਾ। ਉਹ ਉਹਦਾ ਇਸ ਟਾਈਮ ਆਰਮੀ ਦਾ ਹੈਗਾ ਵੀ ਮੈਂ ਆਰਮੀ 'ਚ ਭਰਤੀ ਹੋਵਾਂ, ਅਗਨੀਵੀਰ 'ਚ ਭਰਤੀ ਹੋਵਾਂ।
ਹੂੰ ਹੂੰ
ਚਲੋ, ਐਫ ਐਫਰਟ ਕਰਨਾ ਹਰੇਕ ਇਨਸਾਨ ਦਾ ਫਰਜ਼ ਹੈ। ਅੱਜ ਮੇਰੇ ਬੇ ਬੇਟੇ ਦਾ ਉੱਥੇ ਰਨਿੰਗ ਦਾ ਰਨਿੰਗ ਸੀਗੀ, ਉਹਦੇ ਵਿੱਚ ਇੱਕ ਸਟੈਪ ਬਸ ਰਹਿ ਗਿਆ, ਸਿਰਫ ਇੱਕ ਸਟੈਪ ਬਸ।
ਹੂੰ ਹੂੰ
ਚਾਰ ਚੱਕਰ ਲਗਾਉਂਦੇ ਆ ਉਹਦੇ ਵਿੱਚ, ਜਿਹਦੇ ਵਿੱਚੋਂ ਲਾਸਟ ਸਟੈਪ 'ਤੇ ਉਹਨਾਂ ਨੇ ਰੱਸਾ ਰੋਪ ਜੋ ਹੈ ਖਿੱਚ ਦਿੱਤਾ, ਜਿਹਦੇ ਕਰਕੇ ਥੋੜ੍ਹਾ ਜਿਹਾ ਅਪ ਉਹ ਅੱਜ ਅਪਸੈਟ ਵੀ ਹੈਗਾ ਥੋੜ੍ਹਾ ਜਿਹਾ।
ਬਿਲਕੁਲ, ਮੈਂ ਦੇਖ ਰਿਹਾ ਬੈਠੇ ਹੋਏ ਨੇ ਤੁਹਾਡੇ ਕੋਲ ਹੀ, ਪਰ ਫੇਸ ਦੇ ਉੱਤੇ ਉਹ ਖੁਸ਼ੀ ਨਹੀਂ ਹੈਗੀ ਜੋ ਪਹਿਲਾਂ ਹੁੰਦੀ ਸੀਗੀ ਇਹਨਾਂ ਦੇ।
ਜੀ ਜੀ
ਮੈਂ ਦੇਖਿਆ ਇੱਕ ਦੋ ਵਾਰੀ ਅਸੀਂ ਤੁਹਾਡੇ ਕੋਲ ਆਏ ਹਾਂ, ਜੋ ਫੇਸ ਦੇ ਉੱਤੇ ਇਹਨਾਂ ਦੇ ਖੁਸ਼ੀ ਹੁੰਦੀ ਹੈ ਉਹ ਅੱਜ ਘੱਟ ਹੈ ਮੇਰੇ ਖਿਆਲ ਨਾਲ। ਤੁਹਾਨੂੰ ਵੀ ਮਹਿਸੂਸ ਹੋ ਰਹੀ ਹੋਵੇਗੀ।
ਬਿਲਕੁਲ, ਉਹ ਬਿਲਕੁਲ ਮਹਿਸੂਸ ਹੋ ਰਿਹਾ ਵੀ ਬੱਚੇ ਬੱਚਾ ਕੋਈ ਗੱਲ ਨਹੀਂ, ਇਹ ਕਿਹੜਾ ਜ਼ਿੰਦਗੀ ਬਹੁਤ ਵੱਡੀ ਹੈ, ਕੋਈ ਗੱਲ ਨਹੀਂ, ਦੁਬਾਰਾ ਮੌਕੇ ਮਿਲਣਗੇ, ਫਿਰ ਫਿਰ ਕਾਮਯਾਬੀ ਮਿਲੇਗੀ, ਕੋਈ ਗੱਲ ਨਹੀਂ, ਐਫਰਟ ਜਾਰੀ ਹੈ, ਕੋਈ ਗੱਲ ਨਹੀਂ, ਕੋਸ਼ਿਸ਼ ਜਾਰੀ ਹੈ, ਕੋਸ਼ਿਸ਼ें ਕਾਮਯਾਬ ਹੋਤੀ हैं, ਵਾਅਦੇ ਅਕਸਰ ਟੂਟ ਜਾਤੇ हैं, ਲੇਕਿਨ ਬੱਚਾ ਸਾਡਾ ਕੋਸ਼ਿਸ਼ 'ਚ ਲੱਗਾ, ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨੂੰ ਕਾਮਯਾਬ ਹੋਏਗਾ, ਜ਼ਰੂਰ ਹੋਏਗਾ।
ਹੂੰ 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 ਬਿਲਕੁਲ, ਕਿਸੇ ਸ਼ਾਇਰ ਨੇ ਕਿਹਾ ਹੈ ਕਿ ਮਿਹਨਤ ਕਰ ਤੂੰ ਬੰਦਿਆ, ਸਫਲਤਾ ਤੈਨੂੰ ਜਲਦ ਮਿਲੇਗੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਇਹ ਕਿਉਂਕਿ ਤੁਸੀਂ ਸਟਾਲ ਲਗਾਉਂਦੇ ਹੋ ਛੋਟਾ ਜਿਹਾ, ਅ, ਜਲੰਧਰ ਡੀਸੀ ਦਫ਼ਤਰ ਦੇ ਕੋਲ ਹੀ ਹੈ।
ਬਿਲਕੁਲ ਜੀ।
ਲੋਕ ਆਉਂਦੇ ਨੇ ਤੁਹਾਡੇ ਕੋਲ, ਲੋਕ ਜਦੋਂ ਦੇਖਦੇ ਨੇ ਪਿਓ ਪੁੱਤ ਦੀ ਜੋੜੀ ਨੂੰ ਕੀ ਕਹਿੰਦੇ ਨੇ? ਫਸਟ ਰਿਐਕਸ਼ਨ ਕੀ ਹੁੰਦਾ ਹੈ ਉਹਨਾਂ ਦਾ?
ਵੀ ਉਹ ਉਹ ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਇਹ ਤੁਹਾਡਾ ਬੱਚਾ ਇੰਨਾ ਲਾਇਕ ਹੈ ਕਿ ਕਹਿ ਨਹੀਂ ਸਕਦੇ, ਕਿ ਬਾਕੀ ਕਿਸੇ ਬੱਚੇ ਨੂੰ ਕਹਿ ਕੇ ਦੇਖੋ, ਕੋਈ ਕੰਮ ਨਹੀਂ ਕਰਦਾ ਬੱਚਾ, ਬ- ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਦਾ ਅਗਲਾ।
ਹੂੰ
ਉਹ ਉਹ ਅ- ਅ- ਅੱਖਾਂ ਫੇਰਦੇ ਆ ਜਾਂ ਕਿ ਅਸੀਂ ਨਹੀਂ ਕਰ ਸਕਦੇ, ਆਪਣੀ ਐਸ਼ ਪ੍ਰਸਤੀ ਕਰਦੇ ਆ।
ਹੂੰ
ਪਰ ਮੇਰਾ ਬੱਚਾ ਮੇਰੇ ਨਾਲ ਖੜ੍ਹਾ ਹਮੇਸ਼ਾ, ਜਦੋਂ ਮੈਂ ਆਵਾਜ਼ ਮਾਰਾਂ ਆਉਂਦਾ ਮੇਰੇ ਕਹਿਣ 'ਤੇ ਵਾਪਸ।
ਹੂੰ
ਜਦੋਂ ਵੀ ਜਿੱਥੇ ਵੀ ਹੋਵੇ ਮੈਂ ਬੁਲਾਉਂਦਾ, ਆਉਂਦਾ ਵਾਪਸ। ਹੁਣ ਜਿੱਥੇ ਵੀ ਗਿਆ ਹੋਵੇ ਮੈਂ ਕਹਿੰਦਾ ਬੇਟਾ ਘਰ ਚੱਲ, ਆ ਜਾਓ, ਫਿਰ ਉਸੇ ਟਾਈਮ ਹੀ ਇਹ ਪਰਤ ਆਉਂਦਾ।
ਹੂੰ ਹੂੰ
ਐਸ ਇੱਦਾਂ ਦਾ ਬੱਚੇ ਦਾ ਰਸੂਖ ਹੈਗਾ ਵੀ ਸਾਡਾ ਕਹਿਣਾ ਮੰਨਦਾ ਹੈਗਾ।
ਹੂੰ ਹੂੰ।
ਬਿਲਕੁਲ।
ਅੱਛਾ, ਲੋਕ ਆਉਂਦੇ ਨੇ ਤੁਹਾਡੇ ਕੋਲ, ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੁੰਦੀ ਹੈ ਤੁਹਾਡੀ?
ਲੋਕੀ ਹਰੇਕ ਜਗ੍ਹਾ ਦਾ ਆਪਣਾ ਆਪਣਾ ਟੇਸਟ ਲੈਂਦੇ ਆ ਲੋਕੀ ਆ ਕੇ। ਕਦੀ ਕੋਈ ਰਾਜਮਾਂਹ ਰਾਜਮਾਂਹ ਲੈਂਦਾ, ਕੋਈ ਰਾਜਮਾਂਹ 'ਤੇ ਟੂ ਇਨ ਵਨ ਕਰਾਉਂਦੇ ਆ, ਰਾਜਮਾਂਹ ਕੜੀ ਮਿਕਸ ਕਰਾਉਂਦੇ ਆ।
ਹੂੰ
ਕੋਈ ਕਹਿੰਦੇ ਆ ਵੀ ਸਾਨੂੰ ਰਾਜਮਾਂਹ ਦੇ ਉੱਪਰ ਥੋੜ੍ਹੀ ਸੁੱਕੀ ਸਬਜ਼ੀ ਪਾ ਦਿਓ। ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਆ, ਕੋਈ ਗੱਲ ਨਹੀਂ, ਉਹਨਾਂ ਦਾ ਆਪਣਾ ਆਪਣਾ ਟੇਸਟ ਹੈ, ਕੋਈ ਗੱਲ ਨਹੀਂ ਹੈ, ਦਈਦਾ, ਕੋਈ ਚੱਕਰ ਹੀ ਨਹੀਂ।
ਮਤਲਬ ਜੋ ਲੋਕੀ ਮੰਗਦੇ ਨੇ ਉਹ ਤੁਸੀਂ ਦੇ ਦਿੰਦੇ ਹੋ?
ਬਿਲਕੁਲ ਬਿਲਕੁਲ, ਜੋ ਉਹਨਾਂ ਨੂੰ ਜਿੱਦਾਂ ਦਾ ਟੇਸਟ ਚਾਹੀਦਾ ਜਾਂ ਉਹ ਅਸੀਂ ਉਹਨਾਂ ਨੂੰ ਕਹੀਦਾ ਲਓ ਜੀ, ਹਾਜ਼ਰ ਆ ਜੀ।
ਜੋ ਵੀ ਬਣਾਉਂਦੇ ਹੋ ਘਰ ਦੇ ਵਿੱਚ ਹੀ ਤੁਸੀਂ ਬਣਾ ਕੇ ਲਿਆਉਂਦੇ ਹੋ ਜਾਂ ਇੱਥੇ ਆ ਕੇ ਬਣਾਉਂਦੇ ਹੋ ਕੋਈ?
ਨਹੀਂ ਜੀ ਨਹੀਂ ਸਰ, ਜੋ ਕੁਝ ਬਣਾਉਂਦੇ ਹਾਂ ਅਸੀਂ ਘਰੋਂ, ਈਵੈਂਟ ਕੀ ਜਿਹੜੀ ਚਪਾਤੀ ਹੈ, ਰੋਟੀ ਹੈ, ਉਹ ਵੀ ਘਰੋਂ ਬਣ ਕੇ ਆਉਂਦੀ ਹੈ।
ਅੱਛਾ।
ਬਿਲਕੁਲ, ਉਹ ਮੇਰੀ ਵਾਈਫ ਬਣਾਉਂਦੀ ਹੈ।
ਹੂੰ
ਬਿਲਕੁਲ, ਉਹਦਾ ਵੀ ਬਹੁਤ ਬੈਕਗਰਾਊਂਡ 'ਚ ਉਹਦਾ ਹੀ ਹੱਥ ਹੈ ਜ਼ਿਆਦਾ।
ਹੂੰ।
ਠੀਕ ਹੈ, ਅਸੀਂ ਸਬਜ਼ੀਆਂ ਬਣਾ ਕੇ ਲੈ ਆਉਂਦੇ ਹਾਂ, ਲੇਕਿਨ ਬੈਕਗਰਾਊਂਡ ਬੈਕਗਰਾਊਂਡ ਉਹਦੀ ਹੋਈ ਹੈ ਸਾਡੇ ਦੀ।
ਬਿਲਕੁਲ ਬਿਲਕੁਲ, ਬੜਾ ਅੱਛਾ ਤੁਹਾਡੇ ਨਾਲ ਲੱਗਿਆ ਮਿਲ ਕੇ, ਤੁਸੀਂ ਬੜੀ ਅੱਛੀਆਂ ਗੱਲਾਂ ਕਰਦੇ ਹੋ ਤੇ ਬੜਾ ਅੱਛਾ ਉੱਦਮ ਵੀ ਕਰ ਰਹੇ ਹੋ ਆਪਣੇ ਬੱਚੇ ਨੂੰ ਪੜ੍ਹਾਉਣ ਦੇ ਲਈ, ਤੁਸੀਂ ਮਿਹਨਤ ਕਰ ਰਹੇ ਹੋ।
ਬਿਲਕੁਲ
ਜਿਸ ਉਮਰ ਦੇ ਵਿੱਚ ਮੇਰੇ ਖਿਆਲ ਨਾਲ ਤਾਂ ਆਰਾਮ ਕਰਨੀ ਚਾਹੀਦੀ ਹੈ।
ਬਿਲਕੁਲ।
ਵੈਸੇ ਮੈਂ ਉਮਰ ਤਾਂ ਪੁੱਛਣੀ ਨਹੀਂ ਚਾਹੀਦੀ ਤੁਹਾਡੀ, ਪਰ ਤੁਸੀਂ ਫਿਰ ਵੀ ਇੱਕ ਵਾਰੀ ਉਮਰ ਜ਼ਰੂਰ ਦੱਸ ਦਿਓ।
ਕੋਈ ਗੱਲ ਨਹੀਂ, ਮੇਰੀ ਮੇਰੀ ਉਮਰ ਹੈ ਫਿਫਟੀ ਟੂ ਇਅਰਸ ਓਲਡ ਹੈ ਮੇਰੀ।
ਅੱਛਾ, ਲੱਗਦੇ ਨਹੀਂ ਹੈਗੇ ਹੋ ਤੁਸੀਂ ਫਿਫਟੀ ਟੂ ਈਅਰ ਓਲਡ ਦੇ, ਜਿੱਦਾਂ ਜਿਸ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ।
ਬਿਲਕੁਲ ਜੀ। ਇਹ ਇਹ ਅਸੀਂ ਕਹਿ ਸਕਦੇ ਕੌਨਫੀਡੈਂਸ, ਮੈਨੂੰ ਆਪਣੇ 'ਚ ਕੌਨਫੀਡੈਂਸ ਹੈ, ਮਾਣ ਆ ਵੀ ਮਹਾਰਾਜ ਨੇ ਇੰਨੀ ਇੰਨੀ ਕਿਰਪਾ ਦਿੱ- ਦਿੱਤੀ ਹੋਈ ਹੈ ਕਿ ਹੱਥ ਪੈਰ ਚਲਾ ਰਿਹਾ ਮਹਾਰਾਜ।
ਹੂੰ ਹੂੰ ਹੂੰ
ਇਸ ਤੋਂ ਉੱਪਰ ਕੋਈ ਪ੍ਰੋਪਰਟੀ ਨਹੀਂ ਹੁੰਦੀ।
ਬਿਲਕੁਲ।
ਕੋਈ ਕਿਸੇ ਕੋਲ ਇੰਨਾ ਪੈਸਾ ਪਿਆ ਹੋਵੇ ਅਤੇ ਉਹ ਖਾਣ ਦੀ ਇਜਾਜ਼ਤ ਨਹੀਂ ਹੈਗੀ, ਉਹ ਪੈਸੇ ਨੂੰ ਵੀ ਕੀ ਕਰਾਂਗੇ ਅਸੀਂ।
ਹੂੰ ਹੂੰ
ਲੇਕਿਨ ਇੰਨੀ ਮਹਾਰਾਜ ਦੀ ਸ਼ੁਕਰ ਹੈ ਕਿ ਦੋ ਟਾਈਮ ਦਾ ਟੁੱਕਰ ਮਿਲ ਜਾਂਦਾ, ਖਾਣ ਪਚਾਉਣ ਦੀ ਤਾਕਤ ਦਿੱਤੀ ਹੈ ਮਹਾਰਾਜ ਨੇ, ਇਹ ਬੜੀ ਵੱਡੀ ਉਹਦੀ ਰਹਿਮਤ ਹੈ।
ਹੂੰ।
ਮੈਂ ਉਹਨਾਂ ਦਾ, ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਹਰੇਕ ਵੇਲੇ। ਆਪਾਂ ਸਾਰਿਆਂ ਨੂੰ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਬਿਲਕੁਲ, ਅ, ਸ਼ੁਕਰੀਆ, ਤੁਸੀਂ ਪਹਿਲਾਂ ਤਾਂ ਸਮਾਂ ਦਿੱਤਾ, ਤੁਹਾਡਾ ਸਮਾਂ ਕੀਮਤੀ ਹੈ। ਤਾਂ ਬਿਲਕੁਲ ਇਹ ਛੋਟਾ ਜਿਹੀ ਕਾਰਟ ਹੈ, ਜਿਸ ਕਾਰਟ ਦੇ ਉੱਤੇ ਪਿਓ ਪੁੱਤ ਵੱਲੋਂ ਜਿਹੜੀ ਹੈ ਉਹ ਮਿਹਨਤ ਕੀਤੀ ਜਾਂਦੀ ਹੈ, ਆਮ ਲੋਕਾਂ ਨੂੰ ਖਾਣਾ ਖਵਾਇਆ ਜਾਂਦਾ ਹੈ ਘਰ ਦਾ ਬਣਿਆ। ਹਾਲਾਂਕਿ ਅੱਜ ਅ, ਇਹਨਾਂ ਦੇ ਬੇਟੇ ਨੇ ਪਹਿਲਾਂ ਹੀ ਨਾ ਕਰ ਦਿੱਤੀ ਕਿ ਮੈਂ ਇੰਟਰਵਿਊ ਨਹੀਂ ਦੇ ਸਕਦਾ, ਕਿਉਂਕਿ ਅੱਜ ਮੂਡ ਉਸਦਾ ਆਫ ਹੈ।
ਕਿਉਂਕਿ ਜਿਸ ਸੁਪਨੇ ਨੂੰ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਰੋਇਆ, ਉਸ ਸੁਪਨੇ ਦੇ ਵਿੱਚ ਇੱਕ ਕਦਮ ਦੀ ਦੂਰੀ ਰਹਿ ਗਈ। ਅਸੀਂ ਵੀ ਸਮਝਦੇ ਹਾਂ, ਗੱਲਬਾਤ ਚਲੋ ਨਹੀਂ ਹੋਈ, ਅਗਲੀ ਇੰਟਰਵਿਊ ਦੇ ਵਿੱਚ ਅਸੀਂ ਜ਼ਰੂਰ ਤੁਹਾਨੂੰ ਸੁਣਾਵਾਂਗੇ, ਪਰ ਜੋ ਗੱਲਬਾਤ ਇਹਨਾਂ ਦੇ ਨਾਲ ਹੋਈ ਹੈ, ਉਹ ਗੱਲਬਾਤ ਜੇਕਰ ਤੁਹਾਨੂੰ ਚੰਗੀ ਲੱਗੀ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਪਿਤਾ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਜੋ ਆਪਣੇ ਬੱਚਿਆਂ ਦੇ ਲਈ ਕੁਝ ਕਰ ਗੁਜ਼ਰਨਾ ਚਾਹੁੰਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, jalandhar.